ਇੱਧਰ ਦੀ ਆ ਜਾਓ।
ਤਿੰਨ ਵਜੇ ਦਾ ਉਤਰਿਆ ਹੋਇਆ।
अंकल कहाँ से आए हो?
ਹੋਰ
दुबई से आए हो?
ਉਧਰ ਹੀ ਆ ਜਾਓ।
आए उधर।
ਮੈਂ ਸਹੀ ਕਹਿ ਰਹੀ, ਮੈਨੂੰ ਬੈਠਣ ਨੂੰ ਕਿਹਾ ਸੀ। ਮੈਨੂੰ ਕਹਿੰਦਾ ਥੱਲੇ ਬਹਿ ਜਾ, ਕਹਿੰਦਾ ਦੇਖਿਆ ਜਾ।
ਬਸ ਹੁਣ ਤਾਂ ਆ ਗਿਆ ਮੈਂ।
ਉਹ ਰੋਣਾ ਨਹੀਂ, ਰੋਣਾ ਨਹੀਂ, ਇੱਧਰ ਹੋ ਜਾ ਨਾਲੇ।
मैंने ड्राइवर को करके आया
ਤੈਨੂੰ ਕਾਰ ਹੀ ਮੰਗਾਈ ਆ ਉੱਥੋਂ ਅੰਬੈਸੀ ਤੋਂ।
ਤਾਂ ਹੀ ਮੈਂ ਟਾਈਮ ਲਾਇਆ।
ਪੰਜ ਤਿੰਨ ਵਜੇ ਦਾ ਉਤਰਿਆ।
वो बस बस।
ਲੈ, ਹੁਣ ਹੁਣ ਤਾਂ ਮੈਂ ਆ ਗਿਆ।
ਗੱਡੀ ਨੂੰ ਫੋਨ ਕਰ, ਗੱਡੀ ਨੂੰ।
ਹਾਂ ਚਲੋ ਬਾਹਰ ਚਲੋ।
ਚੱਲ।
ਚਲੋ ਚਲੋ, ਗੱਡੀ ਵਾਲੇ ਫੋਨ ਕਰਦੇ, ਬੁਲਾ ਲੈ ਇੱਥੇ ਨੂੰ।
ਆ ਜਾ, ਇੱਥੇ ਕਿੱਥੇ ਆਊਗਾ?
ਚੌਵੀ ਸਾਲਾਂ ਬਾਅਦ ਵਾਪਸ ਆਇਆ। ਦੋ ਨੰਬਰ 'ਚ ਇੱਥੋਂ ਤਾਂ ਸਾਨੂੰ ਕਿਸੇ ਨੇ ਦੱਸਿਆ ਨਹੀਂ ਵੀ ਤੁਸੀਂ ਦੋ ਨੰਬਰ ਜਾਣਾ। ਉੱਥੇ ਜਾ ਕੇ ਪਤਾ ਲੱਗਾ ਜਾਂ ਜਾਰਡਨ ਤੋਂ ਕਹਿੰਦੇ ਜੇ ਇੱਧਰ ਨੂੰ ਜਾਣਾ, ਸੀਰੀਆ ਰਾਹੀਂ, ਸੀਰੀਆ ਤੋਂ ਲਬਨਾਨ ਨੂੰ ਲੈ ਕੇ ਗਏ।
ਓਏ ਯਾਰ ਸ਼ੋਟ ਵਾਲਾ ਅੱਗੇ ਚੱਲ ਬੋਸ। ਪਰੇ ਹੋਏ ਕੁੱਟੀ।
ਕਿੰਨਾ ਚਾਵਲ ਮਾਰਦੀ।
ਮੈਂ ਕਹਿਣਾ ਸੀ ਵੀ ਆਪਦੇ ਭੈਣ ਭਰਾਵਾਂ ਨੂੰ ਪੱਚੀ ਸਾਲ ਗੱਲੋਂ ਮਿਲਿਆ।
ਫੇਰ ਤੂੰ ਬੈਠੀ ਬਣਾ ਲੈਣੀ ਸਾਰੀ।
ਉਹ ਕਹਿਣਾ ਸੀ ਨਾ ਬੋਲ ਕੇ।
ਉਹਦੇ ਕੋਲ ਕੈਮਰਾ ਆ ਮੁੰਡੇ ਕੋਲ।
ਗੁਰਤੇਜ ਸਿੰਘ ਮੇਰਾ ਨਾਂ ਜੀ।
ਕਿਹੜੇ ਪਿੰਡ ਤੋਂ ਵਾਪਸੀ?
ਪਿੰਡ ਮੱਤੇਵਾੜਾ, ਜ਼ਿਲ੍ਹਾ ਲੁਧਿਆਣਾ।
ਤੋਂ ਵਾਪਸੀ ਕਰਾਈ ਸੰਤ ਚੈਨਲ ਤੁਹਾਡੀ?
ਲਬਨਾਨ ਤੋਂ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਫਸਿਆ ਨੂੰ?
ਚੌਵੀ ਸਾਲ, ਚੌਵੀ ਸਾਲਾਂ ਬਾਅਦ ਵਾਪਸ ਆਇਆ।
ਕੀ ਹਾਲਾਤ ਸੀ ਉੱਥੇ ਜਿਹੜੇ ਤੁਸੀਂ ਰਹਿ ਰਹੇ?
ਹਾਲਾਤ ਉੱਥੇ ਵੀ ਸਹੀ ਨਹੀਂ ਜੀ ਹੈਗੇ।
ਕਾਰਨ ਕੀ ਰਿਹਾ ਇਹਨਾਂ ਚਿਰ ਉੱਥੇ ਫਸੇ ਰਹੇ?
ਪਾਸਪੋਰਟ ਨਹੀਂ ਸੀ, ਗੁੰਮ ਹੋ ਗਿਆ ਸੀ, ਇਸ ਕਰਕੇ ਮੇਰੇ ਤੋਂ ਆ ਨਹੀਂ ਹੋਇਆ। ਹੁਣ ਸੰਤਾਂ ਨੇ ਮਿਹਰਬਾਨੀ ਕੀਤੀ ਤਾਂ ਪਾਸਪੋਰਟ ਬਣਿਆ।
ਤੁਸੀਂ ਐਮਬੈਸੀ ਨਾਲ ਕੋਈ ਸੰਪਰਕ ਕੀਤਾ ਇੰਨਾ ਚਿਰ ਵਿੱਚ?
ਕੀਤਾ ਜੀ, ਪਰ ਉਹਨਾਂ ਨੇ ਕੋਈ ਨਹੀਂ ਸੁਣਵਾਈ ਕੀਤੀ।
ਕੀ ਕਹਿੰਦੇ, ਕੀ ਕਹਿੰਦੇ ਐਮਬੈਸੀ ਵਾਲੇ?
ਐਮਬੈਸੀ ਵਾਲੇ ਕਹਿੰਦੇ ਕੀ ਪਤਾ ਸਾਨੂੰ, ਤੇਰੇ ਕੋਲ ਸਬੂਤ ਹੀ ਨਹੀਂ ਹੈਗਾ, ਨਾ ਫੋਟੋ ਕਾਪੀ ਨਾ ਕੁਛ, ਕੋਈ ਪਤਾ ਨਹੀਂ ਤੂੰ ਪਾਕਿਸਤਾਨ ਦਾ ਵੱਲ ਬੰਗਲਾਦੇਸ਼ ਦਾ।
ਜਦੋਂ ਗਏ ਸੀ ਕੀ ਕਹਿ ਕੀ ਕਿਹਦੇ ਰਾਹੀਂ ਗਏ ਸੀ? ਇੱਕ ਨੰਬਰ 'ਤੇ ਗਏ, ਦੋ ਨੰਬਰ 'ਤੇ, ਕਿੱਦਾਂ ਗਏ?
ਦੋ ਨੰਬਰ 'ਚ ਇੱਥੋਂ ਤਾਂ ਸਾਨੂੰ ਕਿਸੇ ਨੇ ਦੱਸਿਆ ਨਹੀਂ ਵੀ ਤੁਸੀਂ ਦੋ ਨੰਬਰ ਜਾਣਾ। ਉੱਥੇ ਜਾ ਕੇ ਪਤਾ ਲੱਗਾ ਜਾਂ ਜਾਰਡਨ ਤੋਂ ਕਹਿੰਦੇ ਜੇ ਇੱਧਰ ਨੂੰ ਜਾਣਾ ਸੀਰੀਆ ਰਾਹੀਂ, ਸੀਰੀਆ ਤੋਂ ਲਬਨਾਨ ਨੂੰ ਲੈ ਕੇ ਗਏ।
ਕਿੰਨੇ ਚਿਰ ਪਹਿਲਾਂ ਗਏ ਸੀ?
ਦੋ ਹਜ਼ਾਰ ਇੱਕ 'ਚ।
ਦੋ ਹਜ਼ਾਰ ਇੱਕ ਚ ਗਏ।
ਹਾਂ ਹਾਂਜੀ
ਦੋ ਹਜ਼ਾਰ ਇੱਕ ਤੋਂ ਲਗਾਤਾਰ ਫਿਰ ਲਬਨਾਨ 'ਚ ਹੀ ਰਹੇ?
ਹਾਂਜੀ।
ਤੇ ਘਰ ਵਾਪਸੀ ਦਾ ਕਦੋਂ ਮਤਲਬ ਮਨ ਚ ਆਇਆ ਕਿ ਹੁਣ ਵਾਪਸ ਜਾਣਾ ਚਾਹੀਦਾ?
ਮੈਂ ਫੋਨ ਕਰਦਾ ਰਹਿੰਦਾ ਸੀ, ਮੇਰਾ ਹਰੋ ਹੱਲ ਕਰੋ ਕੋਈ, ਹੱਲ ਕਰੋ ਕੋਈ, ਵੀ ਇੱਧਰ ਤਾਂ ਮੈਨੂੰ ਐਮਬੈਸੀ ਵਾਲੇ ਕੋਈ ਪੱਲਾ ਨਹੀਂ ਫੜਾਉਂਦੇ ਹੈਗੇ। ਫਿਰ ਪਿੱਛੋਂ ਹੱਲ ਹੋਇਆ, ਸੰਤਾਂ ਨੇ, ਮੁੰਡੇ ਨੇ, ਸਾਡੇ ਪਿੰਡ ਵਾਲੇ ਨੇ ਕਰਾਇਆ ਹੱਲ।
ਪਾਸਪੋਰਟ ਕਿਹੜੇ ਸੰਨ 'ਚ ਗੁਆਚਿਆ ਤੁਹਾਡਾ?
ਪਾਸਪੋਰਟ ਦੋ ਹਜ਼ਾਰ ਛੇ 'ਚ ਗੁਆਚ ਗਿਆ ਸੀ ਤੇ ਉਹ ਲੜਾਈ ਲੱਗੀ ਸੀ ਉੱਥੇ।
ਓਕੇ।
ਹਾਂਜੀ
ਜੰਗ ਦੇ ਹਾਲਾਤਾਂ ਦੇ ਵਿੱਚ ਜਿਹੜਾ ਪਾਸਪੋਰਟ।
ਹਾਂਜੀ।
ਜੰਗ ਦੇ ਹਾਲਾਤ ਵਿੱਚ ਵੀ ਤੁਸੀਂ ਉੱਥੇ ਰਹੇ ਹੋ, ਕੀ ਹਾਲਾਤ ਸੀ ਉਸ ਟਾਈਮ?
ਬਹੁਤ ਔਖਾ ਸੀ ਉੱਥੇ।
ਗੁਜ਼ਾਰਾ ਕਿਵੇਂ ਚੱਲਦਾ ਸੀ ਤੁਹਾਡਾ ਉੱਥੇ?
ਗੁਜ਼ਾਰਾ ਫਿਰ ਖੇਤਾਂ 'ਚ ਕੰਮ ਕਰਦੇ ਸੀ, ਮਾੜਾ ਮੋਟਾ ਕਰੀ ਜਾਂਦੇ ਸੀ, ਰੋਟੀ ਪਾਣੀ ਮਿਲ ਜਾਂਦਾ ਸੀ।
ਪਰਿਵਾਰ ਦੇ ਵਿੱਚ ਕੌਣ ਕੌਣ? ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ ਦੇ ਵਿੱਚ ਮੁੰਡਾ ਮੇਰਾ ਵੱਡਾ, ਛੋਟਾ ਮੁੰਡਾ, ਮੇਰੇ ਘਰ ਵਾਲੀ ਆ, ਮੇਰਾ ਵੱਡਾ ਭਰਾ।
ਤੇ ਇਹਨਾਂ ਦਾ ਕਿੱਦਾਂ ਗੁਜ਼ਾਰਾ ਚੱਲਦਾ ਰਿਹਾ ਪਿੱਛੇ?
ਮਾੜੇ ਮੋਟੇ ਭੇਜਦਾ ਰਿਹਾ ਪੈਸੇ, ਮਾੜਾ ਮੋਟਾ ਖਰਚਾ ਭੇਜਦਾ ਰਹਿੰਦਾ ਸੀ, ਦੋ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ। ਆਪਣਾ ਵੀ ਉੱਥੇ ਖਾਣਾ ਸੀ ਫਿਰ ਕੁਛ ਨਾ ਕੁਛ।
ਇੰਨਾ ਲੰਬਾ ਸਮਾਂ ਪਰਿਵਾਰ ਤੋਂ ਬਿਨਾਂ ਰਹਿਣਾ, ਹੁਣ ਵਤਨ ਵਾਪਸੀ ਹੋਈ ਹੈ, ਕਿਵੇਂ ਮਹਿਸੂਸ?
ਠੀਕ ਹੈ ਜੀ, ਹੁਣ ਮਹਿਸੂਸ ਕਰਦੇ ਹਾਂ। ਉੱਥੇ ਤਾਂ ਔਖਾ ਹੀ ਸੀ, ਟਾਈਮ ਤਾਂ ਬਾਹਰ ਕੱਟਣਾ ਤਾਂ ਪੈਣਾ ਹੀ ਸੀ, ਕੋਲ ਕੁਛ ਹੈ ਨਹੀਂ ਸੀ, ਆ ਸਕਦਾ ਨਹੀਂ ਸੀ।
ਸੁਣਿਆ ਹੈ ਕਿ ਹੁਣ ਤੁਸੀਂ ਦਾਦੇ ਪੋਤੇ ਵਾਲੇ ਹੋ ਗਏ ਹੋ, ਇਸ ਤਰ੍ਹਾਂ ਵੀ ਹੈ?
ਹਾਂਜੀ।
ਪੋਤਾ ਜੀ।
ਦੋਸਤਾਂ ਮੇਰਾ ਜੀ।
ਪਰ ਹੈਗਾ।
ਤੇ ਹੁਣ ਅਜੇ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਵਿਦੇਸ਼ਾਂ ਨੂੰ ਰੁੱਖ ਕਰਨਾ ਚਾਹੁੰਦੇ ਨੇ, ਪ੍ਰਵਾਸ ਦਾ ਰੁੱਖ ਕਰਦੇ ਨੇ, ਇਹ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਜੀ ਇਹੀ ਕਹਿਣਾ ਵੀ ਜਿਹਨੇ ਇੱਕ ਨੰਬਰ 'ਚ ਕਾਗਜ਼ ਬਣਦੇ ਉਹ ਜਾਓ, ਬਾਕੀ ਨਾ ਕੋਈ ਜਾਓ, ਦੋ ਨੰਬਰ 'ਚ ਨਾ ਕੋਈ ਜਾਵੇ, ਬਸ ਬਹੁਤ ਔਖਾ ਦੋ ਨੰਬਰ 'ਚ।
ਸੀਚੇਵਾਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੰਤਾਂ ਦੀ ਬੜੀ ਮਿਹਰਬਾਨੀ ਜੀ, ਧੰਨਵਾਦ ਇਹਨਾਂ ਦਾ, ਇਹਨਾਂ ਨੇ ਮੇਰੀ ਹੈਲਪ ਕੀਤੀ ਇੱਥੇ ਆਉਣ ਲਈ।
ਹਰਿੰਦਰ ਕੌਰ ਆ ਜੀ ਮੈਂ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ ਜੀ ਮੈਂ ਬਾਬਾ ਜੀ ਦਾ ਧੰਨਵਾਦ ਬਹੁਤ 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 ਕਰ ਰਹੀ ਹਾਂ ਵੀ ਸਾਡੇ ਪਰਿਵਾਰ ਨੂੰ ਸਾਡੇ ਘਰ ਵਿੱਚ ਲੈ ਕੇ ਆਏ ਤੇ ਚੌਵੀ ਸਾਲਾਂ ਬਾਅਦ ਚੌਵੀ ਸਾਲਾਂ ਬਾਅਦ ਆਏ ਨੇ ਜੀ।
ਕਿੰਨੇ ਚਿਰਾਂ ਬਾਅਦ ਵਾਪਸੀ ਹੋਈ ਹੈ?
ਇਹਨਾਂ ਦਾ ਸਾਨੂੰ ਕੋਈ ਲੋੜ ਨਹੀਂ ਸੀ। ਵੀ ਹਾਂਜੀ, ਮਾਹੌਲ ਹੁਣ ਹੁਣ ਤਾਂ ਜੀ ਬਹੁਤ ਵਧੀਆ ਜੀ, ਪਹਿਲਾਂ ਤਾਂ ਬਹੁਤ ਔਖੇ ਟਾਈਮ ਕੱਢੇ ਅਸੀਂ ਨੇ।
ਘਰ ਦੇ ਵਿੱਚ ਕਿਵੇਂ ਦਾ ਮਾਹੌਲ ਹੈ?
ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਪਰਿਵਾਰ ਦੇ ਵਿੱਚ ਦੁਬਾਰਾ ਚੌਵੀ ਸਾਲ ਪਿੱਛੋਂ ਆਪਣੇ ਪਰਿਵਾਰ ਦੇ ਵਿੱਚ, ਜਦੋਂ ਗਿਆ ਸੀ ਪੋਤਾ ਪਰਿਵਾਰ ਵਾਲਾ ਸੀ ਤੇ ਹੁਣ ਪੋਤਿਆਂ ਵਾਲਾ ਹੋ ਕੇ ਪਹੁੰਚਿਆ ਚੌਵੀ ਸਾਲ ਪਿੱਛੋਂ ਆਪਣੇ ਘਰ। ਸੋ ਬੜਾ ਉਹਨਾਂ ਨੇ ਲੰਬਾ ਸਮਾਂ ਰ- ਅਹ ਜਿਹੜਾ ਹੈਗਾ ਕੱਟਿਆ। ਪਹਿਲਾਂ ਇਹ ਜਾਰਡਨ ਚ ਗਏ, ਇਹਨਾਂ ਨੂੰ ਏਜੰਟ ਲੈ ਗਏ ਕਿ ਅਸੀਂ ਜਾਰਡਨ, ਜਾਰਡਨ ਤੋਂ ਸੀਰੀਆ, ਸੀਰੀਆ ਤੋਂ ਲਬਨਾਨ। ਲਬਨਾਨ ਦੇ ਵਿੱਚ ਜਦੋਂ ਲੜਾਈ ਲੱਗੀ ਸੀਗੀ ਤੇ ਇਹਨਾਂ ਦੇ ਦੋ ਹਜ਼ਾਰ ਛੇ 'ਚ ਉੱਥੇ ਪਾਸਪੋਰਟ ਜਿਹੜਾ ਸੀਗਾ ਉਹ ਗੁੰਮ ਹੋ ਗਿਆ, ਤੇ ਮਗਰੋਂ ਲਗਾਤਾਰ ਇਹ ਚੱਕਰ ਕੱਟਦਾ ਰਿਹਾ ਉਧਰ, ਫਿਰ ਇੱਧਰ ਪਰਿਵਾਰ ਅਹ, ਚੱਕਰ ਕੱਟਦਾ ਰਿਹਾ, ਪਰ ਕੋਈ ਗੱਲ ਨਹੀਂ ਬਣੀ। ਅੱਠ ਕੁ ਮਹੀਨੇ ਪਹਿਲਾਂ ਇਹਨਾਂ ਦੇ ਅਹ, ਪਰਿਵਾਰ ਦੇ ਕੁਝ ਮੈਂਬਰ ਅਹ, ਸਾਡੇ ਕੋਲ ਆਏ ਸੀ ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਅਹ, ਅਹ, ਚੌਵੀ ਸਾਲ ਹੋ ਗਏ ਸਾਡੇ ਅਹ, ਮ, ਬੰਦੇ ਫਸੇ ਨੂੰ, ਇਹਦਾ ਕੁਝ ਹੱਲ ਕੀਤਾ ਜਾਵੇ। ਸੋ ਅਸੀਂ ਜਿਹੜੀ ਉਹਦਾ ਕਾਰਨ ਇਹ ਸੀਗਾ ਕਿ ਐਮਬੈਸੀ ਮੰਗਦੀ ਸੀਗੀ ਕਿ ਜਿੱਥੋਂ ਪਾਸਪੋਰਟ ਇਸ਼ੂ ਆਇਆ ਹੋਇਆ ਉਹਦੀ ਜਿਹੜੀ ਹੈਗੀ ਆ ਡੇਟ ਜਿਹੜੀ ਹੈਗੀ ਆ ਉਹਦਾ ਪਾਸਪੋਰਟ ਵਾਲਾ ਜਿਹੜਾ ਅਹ, ਉਹ ਉਹ ਸਾਨੂੰ ਦਿੱਤੀ ਜਾਵੇ ਵੀ ਇਹ ਕਦੋਂ ਇਸ਼ੂ ਹੋਇਆ, ਉਹਦੀ ਫੋਟੋ ਕਾਪੀ ਜਿਹੜੀ ਹੈਗੀ ਹੈ ਦਿੱਤੀ ਜਾਵੇ। ਪਰ ਜਿਹੜੀ ਇੱਥੇ ਚੰਡੀਗੜ੍ਹ ਜਿਹੜੀ ਪਾਸਪੋਰਟ ਦਫ਼ਤਰ ਸੀ ਉਹ ਗੇੜੇ ਕਢਾਈ ਜਾਂਦਾ ਸੀਗਾ, ਉਹ ਇਹਨਾਂ ਦਾ ਅਹ, ਜਿਹੜਾ ਹੈਗਾ ਉਹ ਦਿੰਦਾ ਨਹੀਂ ਸੀ, ਭੇਜਦਾ ਨਹੀਂ ਸੀ ਐਮਬੈਸੀ ਨੂੰ, ਇਸ ਕਰਕੇ ਉੱਥੇ ਫਸਿਆ ਹੋਇਆ ਸੀ। ਅਸੀਂ ਵੀ ਸਾਡੇ ਕੋਲ ਆਏ, ਅਸੀਂ ਇੱਕ ਵਾਰੀ ਐਮਬੈਸੀ ਨੂੰ ਲੈਟਰ ਲਿਖਿਆ, ਫਿਰ ਦੂਸਰਾ ਲਿਖਿਆ, ਫਿਰ ਜਿਸ ਵੇਲੇ ਅਹ, ਜਲੰਧਰ ਦੇ ਜਿਹੜੇ ਦਫ਼ਤਰ ਦੇ ਉੱਤੇ ਸੀਬੀਆਈ ਦਾ ਛਾਪਾ ਪਿਆ, ਉੱਥੋਂ ਦੇ ਅਹ, ਜਿਹੜੇ ਅਹ, ਉਹ ਮੁੱਖ ਜਿਹੜੇ ਸੀਗੇ ਉੱਥੋਂ ਦੇ ਦ- ਮੁਖੀ ਦਫ਼ਤਰ ਦੇ ਅਹ, ਚੋਣ ਅਹ, ਪਾਸਪੋਰਟ ਅਫਸਰ ਤੇ ਨਾਲ ਦੋ ਹੋਰ ਫੜੇ ਗਏ, ਤੇ ਫਿਰ ਉਦੋਂ ਮਗਰੋਂ ਜਿਹੜਾ ਹੈਗਾ ਚੰਡੀਗੜ੍ਹ ਐਮਬੈਸੀ ਨੇ ਜਿਹੜਾ ਜਿਹੜਾ, ਅਹ, ਪਾਸਪੋਰਟ ਦਫ਼ਤਰ ਆ ਇਹਨਾਂ ਦੀ ਜਿਹੜੀ ਹੈਗੀ ਆ ਉੱਥੇ ਅਹ, ਭੇਜੀ, ਤੇ ਉਦੋਂ ਮਗਰੋਂ ਅੱਠ ਮਹੀਨੇ ਫਿਰ ਵੀ ਇਹਨੂੰ ਅਹ, ਜਿਹੜੇ ਹੈਗੇ ਆ ਵੱਖ-ਵੱਖ ਉੱਥੇ ਦੀ ਅਹ, ਜਿਹੜੀ ਹੈਗੀ ਆ ਇਮੀਗ੍ਰੇਸ਼ਨ ਤੋਂ ਮਨਜ਼ੂਰੀਆਂ ਵਗੈਰਾ ਲੈਣ ਤੇ ਲੱਗ ਗਏ। ਤਕਰੀਬਨ ਚੌਵੀ ਸਾਲ ਪਿੱਛੋਂ ਇਹ ਦੁਬਾਰਾ ਘਰ ਆਇਆ ਤੇ ਹੁਣ ਇਹ ਪੋਤਿਆਂ ਵਾਲਾ ਹੋਇਆ, ਪਰ ਇੰਨਾ ਲੰਬਾ ਸਮਾਂ ਜਿਹੜਾ ਹੈ ਪਰਿਵਾਰ ਤੋਂ ਦੂਰ ਰਹਿ ਕੇ ਜਿਹੜਾ ਇਹਨਾਂ ਨੇ ਸੰਤਾਪ ਭੋਗਿਆ, ਅਹ, ਅਹ, ਪਰ ਮਹਾਰਾਜ ਨੇ ਕਿਰਪਾ ਕਰਤੀ ਹੈ, ਘਰ ਆਇਆ। ਅਸੀਂ ਇਹਦੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।